ਕਿਸਾਨੀ ਅੰਦੋਲਨ ਦਾ ਅੱਜ ਤੀਸਰਾ ਦਿਨ, ਤਾਂ ਪੂਰਾ ਦਿਨ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਨਿਕਲਿਆ, ਤਾਂ ਹੁਣ ਹਰਿਆਣਾ ਪ੍ਰਸ਼ਾਸਨ ਵੱਲੋਂ ਫਿਰ ਤੋਂ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਸੁੱਟੇ ਜਾ ਰਹੇ। ਤਾਂ ਤਸਵੀਰਾਂ ਇੱਕ ਵਾਰ ਦਿਖਾਉਂਦੇ ਕਿ ਇੱਕ ਵਾਰ ਜਿਹੜਾ ਰਸਤਾ ਆਉਣ ਵਾਲਾ ਹੈ ਤਾਂ ਉਸ ਸਾਈਡ ਤੋਂ ਜਿਹੜੇ ਇਹ ਗੋਲੇ ਲਗਾਤਾਰ ਸੁੱਟੇ ਜਾ ਰਹੇ ਔਰ ਕਿਸ ਤਰੀਕੇ ਦੇ ਇਹ ਹਾਲਾਤ ਨੇ। ਜਿਹੜੇ ਲੋਕ ਇਸ ਜਗ੍ਹਾ ਦੇ ਉੱਪਰ ਹੈ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਉਹ ਕਰ ਲੈਣੇ ਕਿ ਜਿਹੜੀ ਉਹ ਦੇਖ ਸਕਦੇ ਹੋ ਵੀ ਉਹ ਜਿਹੜਾ ਸਮੋਕ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਸੋਨਿਕ ਬੰਬ ਜਿਹੜਾ ਹੈਗਾ ਉਹ ਸੁੱਟਿਆ ਗਿਆ, ਕਿਉਂਕਿ ਜਿਹੜੇ ਲੋਕ ਨੇ ਉਹ ਲਗਾਤਾਰ ਇਸ ਦਾ ਵਿਰੋਧ ਜਿਹੜਾ ਉਹ ਕਰ ਵੀ ਰਹੇ ਨੇ, ਪਰ ਨਾਲ ਦੀ ਨਾਲ ਜਿਹੜੇ ਕਿਸਾਨ ਨੇ ਉਹਨਾਂ ਦਾ ਕਹਿਣਾ ਕਿ ਇਹ ਹੁੱਲੜਬਾਜ਼ ਨੇ ਜਿਹੜੇ ਉਕਸਾਉਂਦੇ ਨੇ ਔਰ ਉਕਸਾਉਣ ਤੋਂ ਮਗਰੋਂ ਜਿਹੜਾ ਇਸ ਜਗ੍ਹਾ ਦੇ ਉੱਪਰ ਦੇਖ ਸਕਦੇ ਵੀ ਉਹ ਧੂਆਂ ਜਿਹੜਾ ਅਥਰੂ ਗੈਸ ਦਾ ਜਿਹੜਾ ਗੋਲਾ ਹੈ ਉਹ ਡਿੱਗਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਤਾਂ ਉਧਰੋਂ ਹੁਣ ਲਗਾਤਾਰ ਸ਼ੁਰੂ ਜਿਹੜੀ ਉਹ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ। ਲੇਕਿਨ ਦੂਸਰੀ ਤਰਫ ਜੇ ਇਸ ਜਗ੍ਹਾ ਦੇ ਉੱਪਰ ਵੀ ਜਿਹੜੀ ਨਿਗਾਹ ਜਾਂਦੀ ਆ, ਉਸ ਜਗ੍ਹਾ ਦੇ ਉੱਪਰ ਜਿਹੜੇ ਅਥਰੂ ਗੈਸ ਦੇ ਗੋਲੇ ਉਹ ਸੁੱਟੇ ਜਾ ਰਹੇ। ਹਾਲਾਂਕਿ ਕਿਸ ਤਰੀਕੇ ਦਾ ਵਤੀਰਾ ਜਿਹੜਾ ਉਹ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਅੱਗੇ ਵਧਦੇ ਨੇ, ਲੇਕਿਨ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਗੋਲੇ, ਅਥਰੂ ਗੈਸ ਦੇ ਗੋਲੇ ਹੋਣ ਜਾਂ ਫਿਰ ਸੋਨਿਕ ਬੰਬ ਹੋਣ, ਉਹ ਲਗਾਤਾਰ ਸੁੱਟ ਰਿਹਾ। ਕਿਉਂਕਿ ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਜਿਹੜੇ ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਉਹ ਦੂਸਰੀ ਤਰਫ ਪੰਜਾਬ ਵਾਲੀ ਹੱਦ 'ਚ ਪਹੁੰਚ ਰਹੇ ਨੇ, ਲੇਕਿਨ ਕੁਝ ਸੋਨਿਕ ਬੰਬ ਜਿਹੜੇ ਹੈਗੇ ਨੇ ਉਹ ਵੀ ਸੁੱਟੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਹੈ, ਕਿਉਂਕਿ ਜਿਹੜੇ ਜਥੇਬੰਦਕ ਢਾਂਚਾ ਹੈਗਾ ਉਹਨਾਂ ਦਾ ਖਾਸ ਤੌਰ ਦੇ ਉੱਪਰ ਇਹ ਕਹਿਣਾ ਹੈ ਕਿ ਇਹ ਹੁੱਲੜਬਾਜ਼ ਨੇ ਜਿਹੜੇ ਕਿ ਹਰਿਆਣਾ ਪ੍ਰਸ਼ਾਸਨ ਨੂੰ ਉਕਸਾ ਰਹੇ ਨੇ ਇਸ ਕੰਮ ਤੋਂ। ਲੇਕਿਨ ਸਵੇਰ ਦੀ ਗੱਲ ਕਰੀ ਤਾਂ ਤੜਕਸਾਰ ਤੋਂ ਹੀ ਕਿਸਾਨਾਂ ਵੱਲੋਂ ਜਿਹੜੀ ਬੈਰੀਕੇਡਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸੇ ਵੀ ਨੌਜਵਾਨ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਸੀ। ਲੇਕਿਨ ਹੁਣ ਦੀਆਂ ਤਸਵੀਰਾਂ ਜਿਹੜੀਆਂ ਕੁਝ ਹੋਰ ਬਿਆਨ ਕਰਦੀਆਂ ਨੇ, ਕਿਉਂਕਿ ਇੱਕ ਪਾਸੇ ਕੇਂਦਰ ਦੀ ਮੀਟਿੰਗ ਚੱਲ ਰਹੀ ਹੈ ਕਿਸਾਨ ਆਗੂਆਂ ਦੇ ਨਾਲ, ਲੇਕਿਨ ਦੂਸਰੀ ਤਰਫ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹ ਵੱਡੀ ਤਾਦਾਦ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਇਕੱਤਰ ਹੋਏ ਨੇ, ਜਿਸ ਤੋਂ ਬਾਅਦ ਹੁਣ ਜਦੋਂ ਅੱਗੇ ਵਧਦੇ ਨੇ ਲੋਕ ਤਾਂ ਉਹਨਾਂ ਨੂੰ ਉਕਸਾਉਂਦੇ ਨੇ, ਫਿਰ ਉਹਨਾਂ ਵੱਲੋਂ ਜਿਹੜਾ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ। ਔਰ ਫਿਲਹਾਲ ਜੇਕਰ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਜਥੇਬੰਦੀ ਦਾ ਕੋਈ ਵੀ ਆਗੂ ਜਿਹੜਾ ਉਹ ਨਹੀਂ ਚਾਹੁੰਦਾ ਕਿ ਇਸ ਤਰੀਕੇ ਦਾ ਵਤੀਰਾ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਰੋਕਦੇ ਰਹੇ, ਅੱਗੇ ਰੋਕ ਰਹੇ ਨੇ। ਫਿਲਹਾਲ ਕਿਸਾਨ ਆਗੂ ਜਿਹੜੇ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੇ ਨੇ, ਲੇਕਿਨ ਦੂਸਰੀ ਤਰਫ ਇੱਕ ਵਾਰ ਤਸਵੀਰ ਦਿਖਾਉਂਦੇ ਕਿ ਕਿੰਨੇ ਲੋਕ ਜਿਹੜੇ ਉਸ ਜਗ੍ਹਾ ਦੇ ਉੱਪਰ ਇਕੱਤਰ ਹੋਏ ਹੈ ਔਰ ਹਰਿਆਣਾ ਪੁਲਿਸ ਪ੍ਰਸ਼ਾਸਨ ਨੂੰ ਵੀ ਆਵਾਜ਼ਾਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਉਹਨਾਂ ਦੀ ਤਰਫੋਂ। ਲੇਕਿਨ ਫਿਰ ਵੀ ਜੇਕਰ ਗੱਲ ਕਰੀਏ ਤਾਂ ਸਵੇਰ ਦਾ ਜਿਹੜਾ ਮੌਕਾ ਸੀ ਔਰ ਉਸ ਵਕਤ ਪੂਰੀ ਬੈਰੀਕੇਡਿੰਗ ਕੀਤੀ ਹੋਈ ਸੀ ਕਿਸਾਨ ਜਥੇਬੰਦੀਆਂ ਵੱਲੋਂ ਔਰ ਕਿਸੇ ਵੀ ਨੌਜਵਾਨ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਸੀ ਔਰ ਸਟੇਜ ਚੱਲ ਰਹੀ ਸੀ। ਫਿਲਹਾਲ ਹੁਣ ਜਿਹੜੇ ਨੌਜਵਾਨ ਆਗੂ ਨੇ ਉਹ ਅੱਗੇ ਵਧ ਰਹੇ ਨੇ, ਲੇਕਿਨ ਹਰਿਆਣਾ ਪ੍ਰਸ਼ਾਸਨ ਦਾ ਜਿਹੜਾ ਜ਼ੋਰ ਹੈ ਉਹਨਾਂ ਨੂੰ ਖਦੇੜਨ ਦੇ ਵਿੱਚ ਲੱਗਿਆ ਹੋਇਆ। ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਔਰ ਸੋਨਿਕ ਬੰਬ ਦੀ ਵਰਤੋਂ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਫਿਰ ਵੀ ਦੇਖ ਸਕਦੇ ਵੀ ਅਜੇ ਤੱਕ ਜਿਹੜਾ ਇਹ ਪੂਰਾ ਜਿਹੜਾ ਵਰਤਾਰਾ ਉਹ ਜਾਰੀ ਹੈ, ਕਿਉਂਕਿ ਜਿਸ ਤਰੀਕੇ ਦੇ ਇਹ ਹਾਲਾਤ ਨੇ ਕਿ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਚਾਰੇ ਚੁਫੇਰੇ ਹੀ ਸੁੱਟੇ ਜਾ ਰਹੇ ਨੇ, ਫਿਰ ਚਾਹੇ ਉਹ ਪੁਲ ਦੀ ਗੱਲ ਲੈ ਲਈਏ ਜਾਂ ਫਿਰ ਪੁਲ ਤੋਂ ਨੀਚੇ ਘੱਗਰ ਦਰਿਆ ਵਾਲੇ ਪਾਸੇ, ਕਿਉਂਕਿ ਜਿਹੜਾ ਦੂਸਰਾ ਏਰੀਆ ਉਸ ਜਗ੍ਹਾ ਦੇ ਉੱਪਰ ਵੀ ਜਾ ਕੇ ਪੂਰੇ ਹਾਲਾਤ ਜਿਹੜੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਜਥੇ ਜਥੇਬੰਦਕ ਜਿਹੜੇ ਢਾਂਚੇ ਦੇ ਵਿੱਚ ਲੋਕ ਨੇ ਉਹਨਾਂ ਨੂੰ ਇਸ ਸਭ ਕਰਨ ਦੀ ਇਜਾਜ਼ਤ ਜਿਹੜੀ ਉਹ ਨਹੀਂ ਹੈ, ਕਿਉਂਕਿ ਕਿਸਾਨਾਂ ਵੱਲੋਂ ਖਾਸ ਤੌਰ ਦੇ ਉੱਪਰ ਕਿਹਾ ਗਿਆ ਸੀਗਾ ਕਿ ਜਦੋਂ ਤੱਕ ਕੋਈ ਸੀਨੀਅਰ ਅਧਿਕਾਰੀ ਅੱਗੇ ਜਾਣ ਦੇ ਲਈ ਨਹੀਂ ਕਹਿੰਦਾ ਉਹ ਨੌਜਵਾਨ ਅੱਗੇ ਨਹੀਂ ਵਧਣਗੇ। ਲੇਕਿਨ ਸਵੇਰ ਦਾ ਇਸੇ ਤਰੀਕੇ ਦੇ ਨਾਲ ਚੱਲ ਰਿਹਾ ਸੀ, ਪੂਰਾ ਏਰੀਆ ਬੈਰੀਕੇਡਿੰਗ ਕੀਤੀ ਹੋਈ ਸੀ ਔਰ ਕਿਸਾਨ ਆਗੂ ਜਿਹੜੇ ਖੁਦ ਉਸ ਜਗ੍ਹਾ ਦੇ ਉੱਪਰ ਆਪਣੀ ਜ਼ਿੰਮੇਵਾਰੀ ਨਿਭਾ ਕੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੇ ਸੀ। ਲੇਕਿਨ ਹੁਣ ਜਿਵੇਂ ਜਿਵੇਂ ਸਮਾਂ ਵੱਧ ਰਿਹਾ ਹੈ, ਕਿਸਾਨ ਮੀਟਿੰਗ ਦੇ ਲਈ ਚੰਡੀਗੜ੍ਹ ਪਹੁੰਚੇ ਹੋਏ ਸ਼ੰਭੂ ਬਾਰਡਰ ਛੱਡ ਕੇ, ਲੇਕਿਨ ਇਸ ਜਗ੍ਹਾ ਦੇ ਉੱਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਫਿਰ ਤੋਂ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਸੁੱਟੇ ਜਾ ਰਹੇ ਨੇ ਲਗਾਤਾਰ ਔਰ ਨਾਲ ਦੀ ਨਾਲ ਸੋਨਿਕ ਬੰਬ ਜਿਹੜੇ ਨੇ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ, ਜਿਨ੍ਹਾਂ ਨੂੰ ਪਿਛਲੇ ਦਿਨੀ ਜਦੋਂ ਅੰਦੋਲਨ ਸ਼ੁਰੂ ਹੋਇਆ ਸੀ ਉਸ ਵਕਤ ਵੀ ਇਹੀ ਬੰਬ ਜਿਹੜੇ ਵਰਤੇ ਗਏ ਸੀ, ਜਿਨ੍ਹਾਂ ਦੇ ਖਾਤਰ ਕਈ ਸੈਂਕੜੇ ਨੌਜਵਾਨ ਜਿਹੜੇ ਉਹ ਫੱਟੜ ਹੋਏ ਔਰ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਤੋਂ ਬਾਅਦ ਵਾਪਸ ਭੇਜ ਦਿੱਤਾ ਗਿਆ। ਲੇਕਿਨ ਅਜੇ ਵੀ ਕਈ ਦਾਖਲ ਨੇ, ਲੇਕਿਨ ਹੁਣ ਵੀ ਜੋ ਹਾਲਾਤ ਨੇ ਤਸਵੀਰਾਂ ਸਾਫ਼ ਤੌਰ ਦੇ ਉੱਪਰ ਬਿਆਨ ਕਰ ਰਹੀਆਂ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬੈਰੀਅਰ।